ਜੈਕਾਰਾ ਭੋਲੇਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸਵੇਰੇ ਮਾਈਏ ਨੀ ਮੈਂ ਮੰਦਰਾਂ ਨੂੰ ਜਾਵਾਂ, ਸਵੇਰੇ ਮਾਈਏ ਨੀ ਮੈਂ ਮੰਦਰਾਂ ਨੂੰ ਜਾਵਾਂ, ਨਾਲੇ ਮੈਂ ਜਲ ਚੜਾਵਾਂ, ਨਾਲੇ ਭੇਟਾ ਗਾਵਾਂ, ਨਾਲੇ ਮੈਂ ਜਲ ਚੜਾਵਾਂ, ਨਾਲੇ ਭੇਟਾ ਗਾਵਾਂ। ਭੋਲਾ ਫੇਰ ਨੀ ਮੈਂ ਬੋਲਦਾ, ਮਾਏ ਨੀ ਮਾਏ ਡਮਰੂ ਵਾਲਾ ਨਹੀਂ ਓ ਬੋਲਦਾ, ਮਾਏ ਨੀ ਮਾਏ ਡਮਰੂ ਵਾਲਾ ਨਹੀਂ ਓ ਬੋਲਦਾ। ਮੈਂ ਲੱਖਾਂ ਵਾਜਾਂ ਮਾਰੀਆਂ, ਮੈਂ ਲੱਖਾਂ ਵਾਜਾਂ ਮਾਰੀਆਂ, ਇਹ ਅੱਖਾਂ ਨਹੀਂ ਓ ਖੋਲਦਾ, ਮਾਏ ਨੀ ਮਾਏ ਡਮਰੂ ਵਾਲਾ ਨਹੀਂ ਓ ਬੋਲਦਾ, ਮਾਏ ਨੀ ਮਾਏ।
ਬੰਮ ਬੰਮ ਬੋਲੇ, ਦੋਨੇ ਫੜਨ ਪੈਣੇ ਆ। ਹਾਂਜੀ, ਹੋਰ ਠੀਕ ਠਾਕ ਹੋ? ਜੈ ਮਾਤਾ ਦੀ, ਰਾਧੇ ਰਾਧੇ, ਜੈ ਮਸਤਾਂ ਦੀ। ਮੈਨੂੰ ਬੜਾ ਬਹੁਤ ਚੰਗਾ ਲੱਗਿਆ ਪੰਡਤ ਜੀ ਦੇ ਮੰਦਿਰ ਤੇ ਆ ਕੇ, ਦਰਬਾਰ ਤੇ ਆ ਕੇ ਇੰਨਾ ਕੁ ਸਕੂਨ ਮਿਲਿਆ ਜਿੰਨਾ ਕਹਿ ਦੋ। ਜਿੰਨੇ ਵੀ ਮੇਰੇ ਕਾਵਟ ਵੀਰ ਨੇ, ਅੱਜ ਸ਼ਿਵਰਾਤਰੀ ਹੈ ਸਾਵਨ ਦੀ, ਤੇ ਮੈਂ ਤਾਂ ਇਹੀ ਦੁਆ ਕਰਦੀ ਹਾਂ ਵੀ ਜਿੰਨੇ ਵੀ ਯਾਤਰਾ ਆਏ ਨੇ, ਜਿੰਨੇ ਵੀ ਜਲ ਚੜ੍ਹਾਉਣ ਆਏ ਨੇ, ਜਲ ਲੈ ਕੇ ਆ ਰਹੇ ਨੇ ਕਾਵਟ ਤੋਂ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਮੈਨੂੰ ਇਹੀ ਬੇਨਤੀ ਕਰਦੀ ਹਾਂ ਵੀ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਕੰਮਕਾਰ 'ਚ ਬਰਕਤ ਪਾਵੇ ਤੇ ਜੀਆਂ 'ਚ ਤੰਦਰੁਸਤੀ ਰਵੇ, ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਵੇ। ਮੈਂ ਇਹੀ ਬੇਨਤੀ ਕਰਦੀ ਹਾਂ। ਬੰਮ ਬੰਮ ਬੋਲੇ, ਬੋਲ ਸੱਚੇ ਦਰਬਾਰ ਕੀ ਜੈ।
ਸ਼ਨੀਧਾਮ ਮੰਦਿਰ ਦੇ ਵਿੱਚ ਹਰ ਸਾਲ ਸਾਵਣ ਦੇ ਮਹੀਨੇ ਤਰੋਸਤੀ ਜਿਹੜੀ ਮਨਾਈ ਜਾਂਦੀ ਆ, ਪ੍ਰਭੂ ਦੀ ਸ਼ਿਵਰਾਤਰੀ ਹੁੰਦੀ ਆ। ਇਸ ਦਿਨ ਜਿੰਨੇ ਕਾਵੜੀਏ ਆਉਂਦੇ ਨੇ, ਸਾਰੇ ਪ੍ਰਭੂ ਤੇ ਜਲ ਚੜਾਉਂਦੇ ਨੇ। ਅੱਜ ਕਾਵੜ ਦਾ ਲਾਸਟ ਦਿਨ ਆ ਔਰ ਅੱਜ ਦੇ ਦਿਨ ਮਨੋਕਾਮਨਾ ਸਾਰਿਆਂ ਦੇ ਪੂਰੀਆਂ ਹੁੰਦੀਆਂ। ਜਿਹੜਾ ਅੱਜ ਦੇ ਦਿਨ ਭੋਲੇ ਸ਼ੰਕਰ ਦਾ ਅਭਿਸ਼ੇਕ ਕਰਾਉਂਦਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਔਰ ਅੱਜ ਦੇ ਦਿਨ ਜਿਹੜਾ ਵੀ ਜਲ ਚੜਾਉਂਦਾ ਭੋਲੇ ਸ਼ੰਕਰ ਤੇ, ਗੰਗਾ ਜਲ ਚੜਾਉਂਦਾ, ਉਹਦਾ ਤਾਂ ਕਹਿਣਾ ਹੀ ਕੀ ਹੈ ਜੀ, ਉਹ ਤਾਂ ਇੰਨੀ ਮਨੋਕਾਮਨਾ ਪੂਰੀ, ਸਭ ਦੁੱਖ ਕਲੇਸ਼ ਸਭ ਉਹਦੇ ਨਸ਼ਟ ਹੋ ਜਾਂਦੇ। ਸਾਡੇ ਜਿੱਦਣ ਦਾ ਸ਼ਨੀਧਾਮ ਮੰਦਿਰ ਬਣਿਆ, ਭੋਲੇ ਸ਼ੰਕਰ ਦੀ ਸਥਾਪਨਾ ਹੋਈ ਆ, ਹਰ ਸਾਲ ਸ਼ਿਵਰਾਤਰੀ ਵਾਲੇ ਦਿਨ ਇਸ ਸਾਵਣ ਦੀ ਸ਼ਿਵਰਾਤਰੀ ਤਰੋਸਤੀ ਨੂੰ ਬੜਾ ਰਸ਼। ਅੱਜ ਸਵੇਰ ਤੋਂ ਹੀ ਕਾਵੜੀਏ ਵੀ ਦੋ ਆ ਕੇ ਗਏ ਨੇ ਔਰ ਇੱਥੇ ਅਭਿਸ਼ੇਕ ਵੀ ਹੋਇਆ, ਹੁਣ ਰਾਤ ਤੱਕ ਅਭਿਸ਼ੇਕ ਹੋ ਹੀ ਜਾਣੇ ਨੇ।
ਕਿੰਨੇ ਕੁ ਭਗਤ ਜਨ ਇੱਥੇ ਪਹੁੰਚ ਜਾਂਦੇ ਜੀ?
ਭਗਤ ਜਨ ਆਈ ਜਾਂਦੇ ਨੇ, ਹੁਣ ਤੁਹਾਡੇ ਸਾਹਮਣੇ ਆ ਤੁਸੀਂ ਅਭਿਸ਼ੇਕ ਕਰਾਇਆ, ਇਹਨਾਂ ਨੇ ਆਏ ਨੇ ਅਭਿਸ਼ੇਕ, ਹੁਣ ਫੇਰ 3 ਵਜੇ ਫੇਰ ਅਭਿਸ਼ੇਕ ਆ, 3 ਤੋਂ 4 ਵਜੇ ਤੱਕ, 5:30 ਵਜੇ ਫੇਰ ਅਭਿਸ਼ੇਕ ਆ। ਯਾਨੀ ਅਸੀਂ ਟਾਈਮ ਦਿੱਤਾ ਹੋਇਆ ਜੀ ਇਹਨਾਂ ਦਾ ਅਭਿਸ਼ੇਕ, ਜਿਹਦਾ ਵੀ ਅਭਿਸ਼ੇਕ ਹੁੰਦਾ ਵਾ ਉਹ ਬੜੀ ਸ਼ਰਧਾ ਦੇ ਨਾਲ ਹੁੰਦਾ। ਇਹ ਹੁਣ ਮੇਰੀ ਮਾਤਾ ਆਈ ਆ, ਸੋਨੀਆ ਮਹੰਤ ਜੀ, ਇਹਨਾਂ ਨੇ ਮੱਥਾ ਟੇਕਿਆ, ਸਪੈਸ਼ਲ ਆਏ ਨੇ, ਮੈਨੂੰ ਆਸ਼ੀਰਵਾਦ ਦੇਣ ਆਏ ਨੇ। ਪੰਡਿਤ ਜੀ ਤੇ ਕਹਿੰਦੇ ਤੁਸੀਂ ਆ ਆਸ਼ੀਰਵਾਦ, ਵੈਸੇ ਮੇਰੀ ਮਾਂ ਵਾ ਇਹ, ਆਸ਼ੀਰਵਾਦ ਇਹਦਾ ਮੌਕੇ ਮੌਕੇ ਤੇ ਹਰ ਵਾਰ ਆਸ਼ੀਰਵਾਦ ਮੈਨੂੰ ਮਿਲਦਾ ਵਾ।
ਸਾਉਣ ਮਹੀਨੇ ਦੀ ਮਹੱਤਤਾ ਤੇ ਕੀ ਕਹਿਣਾ ਚਾਹੋਗੇ? ਸਾਉਣ ਮਹੀਨੇ ਦੇ ਵਿੱਚ ਕਾਫੀ ਜਿਹੜਾ ਉਤਸਵ ਮਨਾਇਆ ਜਾਂਦਾ ਸੀ।
ਸਾਉਣ ਮਹੀਨੇ ਦੀ ਮਹੱਤਤਾ ਹੈ ਵੀ ਸਾਉਣ ਮਹੀਨੇ ਵਿੱਚ ਭੋਲੇ ਸ਼ੰਕਰ ਇੰਨਾ ਖੁਸ਼ ਹੁੰਦਾ ਬੇਸਾਹ, ਜਿਹੜਾ ਸਾਉਣ ਮਹੀਨੇ ਦੇ ਵਿੱਚ ਲਗਾਤਾਰ ਜਲ ਚੜ੍ਹਾਉਂਦਾ ਭੋਲੇ ਸ਼ੰਕਰ 'ਤੇ। ਅਤੇ ਉਹ ਜਦੋਂ ਸਮੁੰਦਰ ਮੰਥਨ ਹੋਇਆ ਸੀਗਾ, ਸਮੁੰਦਰ ਮੰਥਨ ਦੇ ਵਿੱਚ ਜਿਹੜੀ ਹਰ ਹਰ ਜ਼ਹਿਰ ਨਿਕਲੀ ਆ, ਉਸ ਭੋਲੇ ਸ਼ੰਕਰ ਨੇ ਪੀ। ਭੋਲੇ ਸ਼ੰਕਰ ਨੇ ਪੀ ਕੇ ਜਦ ਕੰਠ 'ਚ ਆ ਗਿਆ, ਕੰਠ 'ਚ ਆਇਆ ਤਾਂ ਇਹ ਆਹੋ ਸਾਰੇ ਨੀਲਕੰਠ ਜਦੋਂ ਇਹਨਾਂ ਦਾ ਨਾਂ ਰੱਖਿਆ ਗਿਆ, ਇਹ ਜ਼ਹਿਰ ਨੂੰ ਏਕਣ ਪੀਂਦੇ ਸੀ, ਯਾਨੀ ਕਹਿੰਦੇ ਦੁਨੀਆ ਦੇ ਰਾਖਸ਼ ਰਾਖਸ਼ਾ ਕਰਨ ਵਾਲੇ ਬੰਦੇ ਦੇ ਜ਼ਹਿਰ ਦੇ ਵਿੱਚ ਇੰਨਾ ਸੀ। ਤਾਂ ਬ੍ਰਹਮਾ ਜੀ ਨੇ ਕਿਹਾ ਵੀ ਇਹਨਾਂ ਨੂੰ ਪਾਣੀ ਪਿਲਾਓ। ਇਹਨਾਂ ਨੂੰ ਪਾਣੀ ਜਿਹੜਾ ਜਲ ਚੜ੍ਹਦਾ ਅੱਜ ਦੇ ਸਾਉਣ ਦੇ ਮਹੀਨੇ ਵਿੱਚ, ਜਿਹੜਾ ਸ਼ਿਵਲਿੰਗ ਆ ਜਿੰਨਾ ਤਿਲਕਣਾ ਰਹਿੰਦਾ, ਜਿੰਨਾ ਗਿੱਲਾ ਰਹਿੰਦਾ, ਭੋਲਾ ਸ਼ੰਕਰ ਸ਼ਾਂਤ ਰਹਿੰਦਾ, ਉਨੀ ਉਹ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਕਿਸ ਪ੍ਰਕਾਰ ਜਿਹੜੀ ਪੂਜਾ ਦੀ ਗਤੀਵਿਧੀਆਂ ਨੇ, ਮਤਲਬ ਕਿਸ ਪ੍ਰਕਾਰ ਜਿਹੜਾ ਇੱਥੇ ਕੀਤਾ ਜਾਂਦਾ, ਜਲ ਚੜਾਇਆ ਜਾਂਦਾ ਤੇ ਨਾਲ ਨਾਲ ਹੋਰ ਵੀ ਫਲ ਫਰੂਟ ਵਗੈਰਾ?
ਦੇਖੋ ਜੀ, ਭੋਲਾ ਸ਼ੰਕਰ ਕੁਛ ਨਹੀਂ ਮੰਗਦਾ ਜੀ।
ਹਾਂ, ਫਲ ਫਰੂਟ ਵੀ ਲੈ
ਭੋਲਾ ਸ਼ੰਕਰ ਇੱਕ ਸ਼ਰਧਾ ਮੰਗਦਾ, ਇੱਕ ਲੋਟਾ ਜਲ ਦਾ ਚੜ੍ਹਾਉਣ ਨਾਲ ਹੀ ਭੋਲੇ ਸ਼ੰਕਰ ਖੁਸ਼ ਹੋ ਜਾਂਦਾ। ਭੋਲੇ ਸ਼ੰਕਰ ਇਹ ਨੇ, ਭੋਲੇ ਸ਼ੰਕਰ ਤਾਂ ਪੂਜਾ ਕਰਨੀ ਬੜੀ ਸੌਖੀ ਹੈ। ਜਲ ਵੀ ਮੰਦਰ 'ਚੋਂ ਮਿਲ ਜਾਂਦਾ, ਬਿਲ ਪੱਤਰ ਵੀ ਮਿਲਦਾ ਚੋਂ ਮਿਲਦਾ, ਭੰਗ ਵੀ ਮਿਲ ਜਾਂਦੀ ਹੈ, ਧਤੂਰਾ ਵੀ ਮਿਲ ਜਾਂਦਾ। ਚੜ੍ਹਾ ਕੇ ਭੋਲੇ ਸ਼ੰਕਰ ਨਮਸਕਾਰ ਹੀ ਤੁਸੀਂ ਕਰਨਾ, ਇੱਕ ਆਉਣ ਜਾਣ ਦੀ ਤੁਹਾਡੀ ਖੇਚਲ ਹੁੰਦੀ ਹੈ। ਭੋਲੇ ਸ਼ੰਕਰ ਦਾ ਜਿਹਦਾ ਨਾਂ ਹੀ ਭੋਲਾ ਵਾ, ਉਹਦਾ ਭੋਲਾ ਬਣ ਕੇ ਪੂਜਾ ਕਰੋ ਤਾਂ ਸਭ ਕੁਝ ਮਿਲਦਾ।
ਅੱਜ ਕੀ ਕਹਿਣਾ ਚਾਹੋਗੇ, ਮਤਲਬ ਸੰਗਤਾਂ ਆਉਂਦੀਆਂ ਨੇ ਫਲ ਫੁੱਲ ਲੈ ਕੇ?
ਅੱਜ ਦੇ ਦਿਨ ਮੈਂ ਇਹ ਕਹਿਣਾ ਚਾਹੁੰਦਾ ਵੀ ਹਰ ਸਾਲ ਜਿਹੜੇ ਸਾਵਣ ਦਾ ਮਹੀਨਾ ਆਉਂਦਾ, ਹਜੇ ਸਾਵਣ ਹੋਰ ਚੱਲਣਾ, 25 ਤਰੀਕ ਨੂੰ ਮਾਤਾ ਦਾ ਪਹਿਲਾ ਨਰਾਤਾ ਆ ਜਾਣਾ, ਹੁਣ ਮਾਂ ਨੈਣਾ ਦੇਵੀ 'ਤੇ ਵੀ ਦੁਨੀਆ ਨੇ ਜਾਣਾ, ਚਿੰਤਪੁਰਨੀ ਚਾਲਾ ਸ਼ੁਰੂ ਹੋ ਜਾਣਾ। ਬਾਕੀ ਭੋਲੇ ਸ਼ੰਕਰ ਨੂੰ ਜਿੰਨਾ ਕਰ ਸਕਦੇ, ਜਿਹਦੇ ਹੁਣ ਤੱਕ ਨਹੀਂ ਭੋਲੇ ਸ਼ੰਕਰ ਦੇ ਦਰਸ਼ਨ ਕੀਤਾ ਸਾਵਣ ਦੇ ਮਹੀਨੇ, ਤਾਂ ਅੱਜ ਤੋਂ ਦਰਸ਼ਨ ਕਰਨੇ ਸ਼ੁਰੂ ਕਰ ਦਿਓ। ਹਜੇ 15 ਦਿਨ ਪਏ ਨੇ ਦਰਸ਼ਨ ਦੇ। ਹੁਣ 4 ਤਰੀਕ ਨੂੰ ਲਾਸਟ ਸੋਮਵਾਰ ਆ ਭੋਲੇ ਸ਼ੰਕਰ ਦਾ, ਉੱਦਣ ਕੁੜੀਆਂ ਨੇ ਜਾਪੇ ਕਰਨੇ, ਸਾਰਿਆਂ ਜਾਪੇ ਜਿਨ੍ਹਾਂ ਨੇ ਵਰਤ ਰੱਖੇ ਨੇ। ਤੇ ਫਿਰ ਰਕਸ਼ਾ ਬੰਧਨ ਆ ਜਾਣਾ, ਜਿਨ੍ਹਾਂ ਨੇ ਸੰਗਰਾਂਦ ਤੋਂ ਰੱਖੇ ਨੇ ਉਹਨਾਂ ਦਾ 11 ਤਰੀਕ ਨੂੰ ਜਾਪੇ ਹੋਣੇ ਨੇ। ਯਾਨੀ ਇਹ ਸਾਵਣ ਦਾ, ਸਾਵਣ ਔਰ ਭਾਦੋਂ ਤਾਂ ਭੋਲੇ ਸ਼ੰਕਰ ਦੇ ਦੋ ਨੇਤਰ ਨੇ। ਹਾਂਜੀ
ਤੇ ਵਰਤ ਵੀ ਰੱਖੇ ਜਾਂਦੇ ਜੀ?
ਹਾਂਜੀ,
ਵਰਤ ਵੀ ਰੱਖੇ ਜਾਂਦੇ ਆ?
ਹਾਂ, ਵਰਤ ਰੱਖੇ ਜਾਂਦੇ ਆ।
ਵਰਤ ਵੀ ਰੱਖੇ ਜਾਂਦੇ। ਕਈ ਬੰਦੇ ਤਾਂ ਇਹੋ ਜਿਹੇ ਵੀ ਨੇ ਜਿਹੜੇ ਭੋਲੇ ਸ਼ੰਕਰ ਦਾ ਪੂਰਾ ਸਾਵਣ ਹੀ ਵਰਤ ਰੱਖਦੇ ਨੇ, ਨਾ ਉਹ ਲਸਣ ਖਾਂਦੇ ਨੇ, ਨਾ ਪਿਆਜ਼ ਖਾਂਦੇ ਨੇ।
ਉਹਦੇ ਵਰਤ ਰੱਖਦੇ ਮੁੰਡੇ ਦਾ।
ਨਹੀਂ, ਆਮ ਕਰਕੇ 4 ਵਰਤ ਰੱਖੇ ਜਾਂਦੇ ਨੇ ਭੋਲੇ ਸ਼ੰਕਰ ਦੇ ਸਾਵਣ ਦੇ, ਪੰਜਵੇਂ ਵਰਤ ਨੂੰ ਜਾਪਾ ਕੀਤਾ ਜਾਂਦਾ ਭੋਲੇ। ਅੱਜ ਦਾ ਜਿਹੜਾ ਵਰਤ ਆ, ਅੱਜ ਦਾ ਨਿਰਾਹਾਰ ਵਰਤ ਰੱਖਿਆ ਜਾਂਦਾ ਸ਼ਿਵਰਾਤਰੀ ਦਾ, ਜਿੱਕਣ ਰੱਖਦੇ ਆਪਾਂ ਤਰੋਸਤੀ ਦਾ ਵਰਤ ਰੱਖ ਕੇ ਅੱਜ ਦੂਏ ਦਿਨ ਜਲ ਚੜ੍ਹਾ ਕੇ, ਕੱਲ੍ਹ ਨੂੰ ਜਲ ਚੜ੍ਹਾ ਕੇ ਫਿਰ ਅੰਨ ਗ੍ਰਹਿਣ ਕਰਨਾ।
ਹਾਂ, ਤਾਂ ਹੀ ਤੇ ਕੰਜਕ ਤੋਂ ਲਵਾ ਰਹੀ ਹਾਂ ਮੈਂ। ਮਾਤਾ ਰਾਣੀ ਪੜ੍ਹ ਲਿਖ ਕੇ ਬਾਹਰ ਜਾ।
ਸ਼ੰਕਰ ਭਗਵਾਨ ਕੀ ਜੈ। ਅੱਜ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਮਹਾ ਬਹੁਤ ਬਹੁਤ ਵਧਾਈਆਂ। ਸਾਵਣ ਦੀ ਸ਼ਿਵਰਾਤਰੀ ਸਾਡੇ ਸ਼ਨੀ ਮੰਦਿਰ 'ਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਹ ਸ਼ਿਵਰਾਤਰੀ ਹਰ ਸਾਲ ਇਸੇ ਤਰ੍ਹਾਂ ਸਵੇਰ ਤੋਂ ਸ਼ਾਮ ਤੱਕ ਮਨਾਈ ਜਾਂਦੀ, ਚਾਰ ਪਹਿਰ ਪੂਜਾ ਕੀਤੀ ਜਾਂਦੀ ਹੈ। ਭੋਲੇ ਸ਼ੰਕਰ ਦੀ ਸਾਡੇ ਮੰਦਿਰ ਉੱਤੇ, ਸਾਡੇ ਪੂਰੇ ਪਰਿਵਾਰ ਦੇ ਉੱਤੇ ਬਹੁਤ ਕਿਰਪਾ। ਬੋਲ ਸ਼ੰਕਰ ਭਗਵਾਨ ਕੀ ਜੈ।
ਅਸੀਂ ਜਦ ਦਾ ਬਣਿਆ ਹੋਇਆ ਉਦੋਂ ਹੀ ਆਉਂਦੇ ਹਾਂ। ਸਾਰਿਆਂ ਸੰਗਤਾਂ ਨੂੰ ਪਹਿਲਾਂ ਵਧਾਈ ਹੋਵੇ ਸ਼ਿਵਰਾਤਰੀ ਦੀ। ਇਹ ਪੰਡਤ ਜੀ ਬਹੁਤ ਸੁਭਾਅ ਦੇ ਚੰਗੇ ਨੇ, ਇਹਨਾਂ ਦੇ ਬੇਟੇ ਬਹੁਤ ਚੰਗੇ ਨੇ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਪ੍ਰੋਗਰਾਮ ਹੁੰਦਾ, ਬੜੀ ਸ਼ਰਧਾ ਨਾਲ ਮਨਾਉਂਦੇ ਨੇ। ਲੰਗਰ ਬੜੀ ਧੂਮ ਧਾਮ ਲਾਉਂਦੇ ਆ, ਡੋਲੂ ਵੀ ਭਰ ਕੇ ਦਿੰਦੇ ਆ, ਜਿਹੜੇ ਘਰ ਬੈਠੇ ਨੇ ਉਹਨਾਂ ਨੂੰ ਵੀ ਦਿੰਦੇ ਆ। ਯਾਨੀ ਖੁੱਲ੍ਹੇ ਦਿਲ ਨਾਲ ਸਾਰਾ ਕੁਛ ਕਰਦੇ ਆ। ਐਂ ਬਜ਼ੁਰਗ ਹਾਂ, ਸਾਰਿਆਂ ਹੀ ਹੁੰਦੀਆਂ ਜੀ।
ਕਿਸ ਤਰ੍ਹਾਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ?
ਭੋਲੇ ਨੇ ਕਸਰ ਹੀ ਕੋਈ ਨਹੀਂ ਛੱਡੀ, ਬਹੁਤ ਕੁਛ ਦਿੱਤਾ ਮੈਨੂੰ। ਸਵੇਰੇ ਅਸੀਂ ਆਉਂਦੇ ਹਾਂ, ਜਲ ਚੜ੍ਹਾ ਕੇ ਚੱਲ ਜਾਂਦੇ ਹਾਂ। ਕੋਈ ਸਾਨੂੰ ਐ ਨਹੀਂ ਹੁੰਦਾ ਵੀ ਅਸੀਂ ਫੁੱਲ ਚੜ੍ਹਾਉਣੇ ਨੇ, ਬਿੱਲ ਪੱਤਰੀ ਨਹੀਂ ਵੀ ਹੈਗਾ, ਕੋਈ ਪੈਸਾ ਅਸੀਂ ਕਦੇ ਚੜ੍ਹਾਇਆ ਹੀ ਨਹੀਂ ਹੈਗਾ, ਮੈਂ ਤੁਹਾਨੂੰ ਕਹੀਏ, ਪਰ ਨਾ ਫਿਰ ਵੀ ਸਾਡੀ ਬਹੁਤ ਇੱਜ਼ਤ ਕਰਦੇ ਨੇ।
ਅੱਜ ਦਾ ਦਿਨ ਮਨਾਇਆ ਗਿਆ ਪੂਰੇ ਮਹਾਸ਼ਿਵਰਾਤਰੀ ਦਾ ਉਤਸਵ ਜਿਹੜਾ ਮਨਾਇਆ ਗਿਆ ਅੱਜ ਸਾਵਣ ਦੀ, ਤੇ ਇਸ ਮੌਕੇ ਤੇ ਕਿਸ ਤਰ੍ਹਾਂ ਦਾ ਦੇਖਦੇ ਹੋ?
ਹਾਂ, ਬਹੁਤ ਸੋਹਣਾ। ਹਾਂ, ਸਤਸੰਗ ਕਰਦੇ ਨੇ, ਬਹੁਤ ਸੋਹਣਾ ਕਰਦੇ ਨੇ, ਜੋ ਵੀ ਕਰਦੇ ਨੇ ਬਹੁਤ ਸੋਹਣੀ ਸ਼ਰਧਾ ਨਾਲ ਕਰਦੇ, ਪਰਿਵਾਰ ਹੀ ਬਹੁਤ ਸੌ ਗਏ ਨੇ। ਬਜ਼ੁਰਗਾਂ ਲਈ ਇਹ ਦੇਖੋ ਨੇੜੇ ਬਣਾ ਤਾ, ਬਹੁਤ ਸੋਹਣਾ ਪ੍ਰੋਗਰਾਮ ਕਰਦੇ ਨੇ।
ਭਗਵਾਨ ਕੀ ਜੈ।
ਭਗਵਾਨ ਕੀ ਜੈ।
ਸਾਵਣ ਦੀ ਮਹਾਸ਼ਿਵਰਾਤਰੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਬੜੀ ਸ਼ਰਧਾ ਨਾਲ ਮਨਾਈ ਜਾਂਦੀ ਹੈ। ਸ਼੍ਰੀ ਸ਼ਨੀ ਧਾਮ ਮੰਦਿਰ ਦੇ ਵਿੱਚ ਸੰਗਤ ਆਉਂਦੀ ਹੈ, ਅਭਿਸ਼ੇਕ ਕਰਵਾਉਂਦੇ ਆ ਸਾਰੇ।
ਸਾਵਣ ਦਾ ਮਹੀਨਾ ਚੱਲ ਰਿਹਾ ਜੀ ਹੁਣ,
ਹਾਂਜੀ,
ਆਹ ਸਾਉਣ ਦਾ ਮਹੀਨਾ ਚੱਲ ਰਿਹਾ, ਹਰ ਰੋਜ਼ ਆਉਂਦੇ
ਤੇ ਕਿਸ ਤਰ੍ਹਾਂ ਫਿਰ ਜਿਹੜੀਆਂ
ਬਹੁਤ ਵਧੀਆ, ਹਰ ਰੋਜ਼ ਲਾਈਨਾਂ ਲੱਗਦੀਆਂ।
ਸੰਗਤ।
ਹਰ ਰੋਜ਼ ਸੰਗਤਾਂ ਜਿਹੜੀ ਇੱਥੇ ਆਉਂਦੇ ਭਰ ਕੇ ਆਉਂਦੇ ਨੇ,
ਹਾਂਜੀ ਹਾਂ, ਆਉਂਦੇ ਨੇ ਜੀ।
ਇਹਨਾਂ ਦੀ ਤਾਂ ਸੇਵਾ ਬਹੁਤ ਹੈ, ਸਵੇਰੇ
ਇਸ ਮਾਤਾ ਦੀ ਉਪਾਸਨਾ ਕੀਤੀ ਜਾਂਦੀ ਹੈ।
ਹਾਂਜੀ,
ਉੱਠ ਕੇ ਆਉਂਦੇ ਨੇ।
ਕਿਸ ਪ੍ਰਕਾਰ ਜਿਹੜੀ ਹੁੰਦੀ ਹੈ ਜੀ ਪੂਜਾ ਦੀ ਵਿਧੀ, ਕਿਸ ਤਰ੍ਹਾਂ ਰਹਿੰਦੀ ਹੈ ਜਾਂ ਕਿਸ ਪ੍ਰਕਾਰ ਦੀ ਉਪਾਸਨਾ ਕੀਤੀ ਜਾਂਦੀ ਹੈ?
ਪੂਜਾ ਇਹਨਾਂ ਦੀ ਸ਼ਿਵ ਸ਼ੰਕਰ ਜੀ ਦੀ, ਜਲ ਚੜ੍ਹਾਉਂਦੇ ਆ, ਬਿਲ ਪੱਤਰ, ਫੁੱਲ, ਫਲ, ਸਭ ਕੁਛ, ਦਹੀਂ, ਸ਼ਹਿਦ, ਦੁੱਧ, ਸ਼ੱਕਰ, ਸਭ ਨਾਲ ਅਭਿਸ਼ੇਕ ਕਰਦੇ ਨੇ ਇਹਨਾਂ ਦਾ।
ਸਾਵਣ।
ਆਪਣੇ ਵੀ ਸ਼ਰਧਾ ਨਾਲ, ਭਾਵਨਾ ਨਾਲ ਆਪਣਾ ਐਨ ਸ਼ਿਵ ਸ਼ੰਕਰ ਨੂੰ, ਭੋਲੇ ਨੂੰ ਮਨਾਓ, ਵਰ ਦਿੰਦੇ ਆ, ਖਾਲੀ ਝੋਲੀ ਭਰਦੇ ਆ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਕਮੀ ਕੋਈ ਨਹੀਂ ਛੱਡਦੇ।